ਅਗਲੀ ਖਬਰ ਇੱਕ ਬਹੁਤ ਗੁੱਡ ਖਬਰ ਯੂਕੇ ਤੋਂ ਆ ਰਹੀ ਆ। ਇੱਕ ਤਨੀਸ਼ਾ ਕੌਰ ਨਾਮ ਦੀ ਆਪਣੀ ਬੱਚੀ ਆ 32 ਸਾਲਾਂ ਦੀ, ਉਸ ਨੂੰ ਜਿਹੜਾ ਟੌਪ ਬਰਿਸਟਰ ਦਾ ਅਵਾਰਡ ਦਿੱਤਾ ਗਿਆ, ਟੌਪ ਦੇ ਵਕੀਲ ਦਾ ਅਵਾਰਡ ਦਿੱਤਾ ਗਿਆ ਯੂਕੇ ਦੇ ਵਿੱਚ। ਉਹਦੀ ਜਿਹੜੀ ਸਟੋਰੀ ਆ ਬੜੀ ਅਜੀਬੋ ਗਰੀਬ ਹੈਗੀ ਆ। 17 ਸਾਲਾਂ ਦੀ ਜਿਹੜੀ ਤਨੀਸ਼ਾ ਕੌਰ ਆ, ਉਹ ਲਾਈਸੈਸਟਰ ਤੋਂ ਗ੍ਰੀਨਵੁੱਡ, ਵੈਸਟ ਲੰਡਨ ਮੂਵ ਹੋ ਗਈ ਸੀ। ਕਹਿੰਦੇ ਵੀ ਉਹ 17 ਸਾਲਾਂ ਦੀ ਸੀ ਜਦੋਂ ਉਹਨੂੰ ਜਿਹੜਾ ਘਰੋਂ ਕੱਢ ਦਿੱਤਾ ਗਿਆ ਤੇ ਉਹਦਾ ਫਾਦਰ ਜੇਲ੍ਹ 'ਚ ਸੀਗਾ ਤੇ ਉਹ ਹੋਮਲੈਸ ਹੋ ਗਈ ਸੀ। ਉਸ ਤੋਂ ਬਾਅਦ ਉਹ ਗੈਂਗਸ ਵਿੱਚ ਵੀ ਘੁੰਮਦੀ ਰਹੀ, ਸਟਰੀਟਸ ਤੇ ਵੀ ਘੁੰਮਦੀ ਰਹੀ। ਅਲਟੀਮੇਟਲੀ ਇੱਕ ਸਿੱਖ ਕਮਿਊਨਿਟੀ ਦਾ ਜਿਹੜਾ ਸਪੋਰਟ ਗਰੁੱਪ ਹੈਗਾ ਆ, ਜਿਹੜਾ ਹੋਮਲੈਸਨੈਸ ਟੂ ਐਜੂਕੇਸ਼ਨ ਟ੍ਰਾਂਜੀਸ਼ਨ, ਇੱਕ ਵਧੀਆ ਗਰੁੱਪ ਸਿੱਖਾਂ ਨੇ ਬਣਾਇਆ ਆ, ਜਿਹੜੇ ਆਪਣੇ ਬੱਚੇ ਕੋਈ ਹੋਮਲੈਸ ਹੋ ਜਾਂਦਾ ਜਾਂ ਡਰੱਗ 'ਚ ਪੈ ਜਾਂਦਾ ਜਾਂ ਗਲਤ ਰਸਤੇ ਚੱਲ ਜਾਂਦਾ, ਉਹਨਾਂ ਨੂੰ ਐਜੂਕੇਸ਼ਨ ਵੱਲ ਕਿਸ ਤਰ੍ਹਾਂ ਪਾਉਣਾ। ਉਹਨਾਂ ਨੇ ਇਸ ਨੂੰ ਇਹਦੀ ਜਿਹੜੀ ਪੂਰੀ ਟੇਕ ਕੇਅਰ ਕੀਤੀ, ਰਹਿਣ ਲਈ ਜਗ੍ਹਾ ਦਿੱਤੀ, ਪੜ੍ਹਨ ਲਈ ਫੀਸ, ਐਵਰੀਥਿੰਗ ਦਿੱਤਾ। ਅਲਟੀਮੇਟਲੀ ਇਹ ਜਿਹੜੀ ਕੌਰ ਆ, ਇਹ ਗ੍ਰੈਜੂਏਟ ਹੋ ਗਈ ਤੇ ਲਾਇਰ ਬਣ ਗਏ। ਸੋ ਲਾਇਰ ਬਣਨ ਤੋਂ ਬਾਅਦ ਉਸਨੇ ਬਹੁਤ ਸਾਰਾ ਪ੍ਰੋ ਬੋਨੋ, ਜਿਹੜਾ ਪ੍ਰੋ ਬੋਨੋ ਹੁੰਦਾ ਵੀ ਫ੍ਰੀ ਵਰਕ, ਵਲੰਟੀਅਰ ਵਰਕ ਲੋਕਾਂ ਲਈ ਕੀਤਾ ਤੇ ਬਾਰ ਸਟੱਡੀਜ਼ ਦਾ ਐਗਜ਼ਾਮ ਉਸਨੇ 2019 ਦੇ ਵਿੱਚ ਜਿਹੜਾ ਕੀਤਾ ਤੇ 2023 ਦੇ ਵਿੱਚ ਉਹਨੂੰ ਪੂਰੀ ਮੈਂਬਰਸ਼ਿਪ ਮਿਲ ਗਈ ਬਾਰ ਦੇ ਵਿੱਚ ਤੇ ਉਹ ਐਜ਼ ਏ ਵਕੀਲ ਪ੍ਰੈਕਟਿਸ ਕਰ ਸਕਦੀ ਹੈਗੀ ਆ। ਤਨੀਸ਼ਾ ਕੌਰ ਕਹਿੰਦੇ ਪਈ ਮੈਂ ਜਿੰਨਾ ਵੀ ਮੇਰੇ ਕੋਲ ਫ੍ਰੀ ਟਾਈਮ ਹੁੰਦਾ ਆ, ਉਹ ਜੌਬ ਵੀ ਕਰਦੀ, ਉਸ ਤੋਂ ਬਿਨਾਂ ਲੀਗਲ ਹੈਲਪ ਉਹ ਕਰਦੀ ਹੈਗੀ ਜਿਹੜੇ ਅੰਡਰ ਸਰਵਡ ਕਮਿਊਨਿਟੀਜ਼ ਆ। ਉਹ ਕੋ ਫਾਊਂਡਰ ਵੀ ਹੈਗੀ Sikh Lawyers Association, UK based group ਹੈਗਾ ਜਿਹੜਾ ਫੋਕਸ ਕਰਦਾ ਆ ਸਿੱਖ ਲਾਇਰਸ ਨੂੰ ਤੇ ਸਟੂਡੈਂਟਸ ਨੂੰ ਸਪੋਰਟ ਕਰਨ ਦੇ ਲਈ। ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਇੱਕ ਜਿਹੜੇ ਗਰੁੱਪ ਨੇ ਇਹ ਵੀ ਕੀਤਾ ਸੀ ਵੀ ਅਸੀਂ ਕੋਰਟ ਤੋਂ ਬਾਹਰ-ਬਾਹਰ ਜਿਹੜੇ ਫੈਸਲੇ ਆ ਉਹ ਕਰਵਾਉਣ ਦੇ ਵਿੱਚ ਵੀ ਕੋਸ਼ਿਸ਼ ਕਰਾਂਗੇ। ਸੋ ਤਨੀਸ਼ਾ ਕੌਰ ਨੂੰ Barrister of the Year award UK ਦੇ ਵਿੱਚ ਮਿਲਿਆ ਹੈ।
ਜੀ ਜੀ ਬਿਲਕੁਲ। ਸੋ ਬਹੁਤ ਵਧੀਆ ਜਿਹੜੀ ਉਪਲਬਧੀ ਜਿਹੜੀ ਉਹ ਹੈਗੀ ਆ, ਚੰਗੀ ਜਿਹੜੀ ਇਸ ਦੇ ਵਿੱਚ ਗੱਲ ਹੈਗੀ ਆ।